ਮਹਾਰਾਜ ਕਹਿੰਦੇ ਖਤਮ ਕਰ ਦੇਵੇ। ਤਉ ਨਾਨਕ ਸਰਬ ਜੀਆਂ ਮਹਿ ਰਮਤ ਹੋਏ। ਸਾਰਿਆਂ ਦੇ ਵਿੱਚ ਮਹਾਰਾਜ ਕਹਿੰਦੇ ਉਸੇ ਖੁਦਾ ਅਕਾਲ ਪੁਰਖ ਅੱਲਾ ਨੂੰ ਵੇਖੇ ਤੇ ਪਾਤਸ਼ਾਹ ਕਹਿੰਦੇ ਤਾਂ ਮੁਸਲਮਾਨ ਕਹਾਵੈ, ਤਾਂ ਮੁਸਲਮਾਨ ਬਣਦਾ ਹੈ। ਜੇ ਇਹੋ ਜਿਹਾ ਹੈ ਤੇ ਆਪਣੇ ਆਪ ਨੂੰ ਅਖਵਾਏ ਮੁਸਲਮਾਨ। ਦੂਸਰਾ ਸ਼ਲੋਕ ਮਹਾਰਾਜ ਆਖਿਆ, ਸ਼ਲੋਕ ਮਹੱਲਾ ਪਹਿਲਾ, ਮਿਹਰ ਮਸੀਤ, ਮਿਹਰ ਕਰਨੀ, ਦਇਆ ਕਰਨੀ, ਵਧੀਕੀ ਕਰ ਵੇਖ ਕੇ ਵੀ ਕਿਸੇ ਦੀ ਆਪਣੇ ਤੇ ਸਹਾਰ ਲੈਣਾ, ਮਿਹਰ ਮਸੀਤ। ਫਿਰ ਕਹਿੰਦੇ ਸਿਦਕ ਮੁਸੱਲਾ, ਜਿਹੜਾ ਸਬਰ ਸੰਤੋਖ ਰੱਖਣਾ ਹੈ, ਇਹ ਮੁਸੱਲਾ ਬਣਾ ਲਵੇ। ਹੱਕ ਹਲਾਲ ਕੁਰਾਨ ਤੇ ਹੱਕ ਹਲਾਲ ਦੀ ਜਿਹੜੀ ਕਮਾਈ ਕਰਨੀ, ਮਿਹਨਤ ਮਜ਼ਦੂਰੀ ਕਰਨੀ, ਇਹੋ ਹੀ ਇਹਦੀ ਕੁਰਾਨ ਮੁਸਲਮਾਨ ਦੀ। ਸਰਮ ਸੁੰਨਤ ਸੀਲ ਰੋਜ਼ਾ, ਸਰਮ ਕਰ।